ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰੋ, ਅੱਜ ਆਪਾਂ ਪਹੁੰਚੇ ਸੀਗੇ ਆਪਣੇ ਗੁਆਂਢੀ ਪਿੰਡ ਕੋਰ ਸਿੰਘ ਵਾਲਾ। ਕੋਰ ਸਿੰਘ ਵਾਲਾ ਵਿਖੇ ਜੋ ਉਹਨਾਂ ਦਾ ਕਲੱਬ ਆ, ਅਮਰ ਸ਼ਹੀਦ ਬਾਬਾ ਕੋਰ ਸਿੰਘ ਸਪੋਰਟਸ ਐਂਡ ਸੱਭਿਆਚਾਰਕ ਕਲੱਬ ਬਠਿੰਡਾ, ਰਜਿਸਟਰਡ ਨੰਬਰ 19192। ਸੋ ਇਹਨਾਂ ਕਲੱਬ ਦੀ ਕਾਰਜਕਾਰੀ ਬਾਰੇ ਪਤਾ ਲੱਗਿਆ ਕਿ ਕਲੱਬ ਦੇ ਆ ਸਾਡੇ ਵੀਰ ਬੱਗਾ ਸਿੰਘ ਪ੍ਰਧਾਨ ਕਲੱਬ ਦੇ ਚਲਾ ਰਹੇ ਹਨ, ਜਿਵੇਂ ਕਿ ਆਪਦੇ ਪਿੰਡ ਦੇ ਕਲੱਬ ਮੈਂਬਰਾਂ ਦੇ ਸਹਿਯੋਗ ਦੇ ਨਾਲ। ਇਹਨਾਂ ਵੱਲੋਂ, ਇਹਨਾਂ ਦੇ ਕਲੱਬ ਵੱਲੋਂ ਆ ਟਰੈਕਟਰ, ਆ ਫਾਇਰ ਬ੍ਰਿਗੇਡ, ਇੱਕ ਕੁਆਲਸ ਗੱਡੀ ਅਤੇ ਹੋਰ ਕਾਫੀ ਸੰਦ ਪਿੰਡ ਵਿੱਚ ਬਣਾ ਕੇ ਰੱਖਿਆ ਲੋਕਾਂ ਦੀ ਸਹੂਲਤ ਵਾਸਤੇ। ਹਾਲਾਂਕਿ ਆਪਣੇ ਗੁਆਂਢੀ ਪਿੰਡ ਹਨ, ਪਰ ਆਪਾਂ ਨੂੰ ਕਈ ਵਾਰੀ ਨਹੀਂ ਪਤਾ ਲੱਗਦਾ ਕਿ ਲੋਕ ਕੀ ਕੁਛ ਕਰ ਰਹੇ ਆ। ਬਹੁਤ ਉਪਰਾਲੇ ਚੰਗੇ ਹੋ ਰਹੇ ਹਨ ਕਈ ਥਾਂ ਤੇ। ਇਹ ਉਪਰਾਲੇ ਜਿਵੇਂ ਆਪਾਂ ਕਹਿ ਦਈਏ ਕਿ ਜਿਹੜੇ ਆਪਣੇ ਹੀਰੋ ਹੁੰਦੇ ਆ, ਕੋਈ ਚੰਗਾ ਕਰ ਰਹੇ ਹੁੰਦੇ ਆ, ਉਹ ਆਪਣੇ ਕਈ ਵਾਰੀ ਲੁਕੇ ਹੀ ਰਹਿ ਜਾਂਦੇ ਹਨ। ਤੋ ਕੋਸ਼ਿਸ਼ ਹੈ ਕਿ ਜੋ ਮਸ਼ੀਨ ਬਾਰੇ ਆਪਾਂ ਪਤਾ ਲੈਣ ਆਏ ਸੀਗੇ, ਫਾਇਰ ਬ੍ਰਿਗੇਡ ਬਾਰੇ, ਕਿ ਕਿਵੇਂ ਬਣਾਈ ਆ, ਕਿੰਨੇ ਕੁ ਦੀ ਬਣਾਈ ਆ। ਤੋ ਵੀਰ ਜੀ ਹੁਣੇ ਦੱਸ ਰਹੇ ਕਿ ਆਹ ਟੈਂਕੀ ਇਹਨਾਂ ਨੇ ਬਣਾਈ ਆ, NRI ਵੀਰਾਂ ਨੇ ਸਾਥ ਸਹਿਯੋਗ ਦੇ ਨਾਲ ਉਹਨਾਂ ਨੇ ਦਾਨ ਪੁੰਨ ਕਰਿਆ ਸੀਗਾ ਕਲੱਬ ਨੂੰ। ਉਹਨਾਂ ਨੇ ਪਹਿਲਾਂ ਟੈਂਕੀ ਬਣਾਈ ਸੀ, ਬਾਅਦ 'ਚ ਆ ਸਾਰਾ ਉੱਤੇ ਲਾ ਕੇ ਇਹਨੂੰ ਫਾਇਰ ਬ੍ਰਿਗੇਡ ਦਾ ਰੂਪ ਦਿੱਤਾ। ਤੇ ਬਾਈ ਜੀ, ਕਿੰਨੇ ਕੁ ਖਰਚੇ 'ਚ ਤਿਆਰ ਹੋਈ ਸੀ ਆਪਣੀ ਇਹ ਉਦੋਂ?
ਇਹ ਬਾਈ ਜੀ ਆਪਾਂ ਨੂੰ 4 ਸਾਲ ਹੋ ਗਏ ਪਹਿਲਾਂ ਆਪਣੀ ਬਣਵਾਈ ਨੂੰ।
ਠੀਕ ਹੈ ਜੀ।
ਉਦੋਂ ਆਪਣਾ 2,70,000 ਰੁਪਈਆ ਲੱਗਿਆ ਸੀਗਾ। ਇਹ ਆਪਾਂ ਨੂੰ ਦਾਨ ਕੀਤੀ ਸੀ ਆਪਣੇ ਦੋਸਤ ਹੀ ਆ ਮੁੰਡੇ ਪਿੰਡੋਂ, ਜਸਵੀਰ ਸਿੰਘ ਇੰਗਲੈਂਡ ਤੇ ਲਖਵੀਰ ਸਿੰਘ ਆਸਟ੍ਰੇਲੀਆ।
ਆਸਟ੍ਰੇਲੀਆ, ਠੀਕ ਹੈ ਜੀ।
ਉਹਨਾਂ ਨੇ ਆਪਾਂ ਨੂੰ ਆਪਣੀ ਕਲੱਬ ਨੂੰ ਦਾਨ ਕੀਤੀ ਸੀ, ਉਦੋਂ ਆਪਣਾ 2,70,000 ਰੁਪਈਆ ਲੱਗਿਆ ਸੀ।
ਠੀਕ ਹੈ ਜੀ। ਤੇ ਆ ਉੱਤੇ ਲਵਾਉਣ ਤੇ ਕਿੰਨੇ ਕੁ ਲੱਗ ਗਏ ਜੀ ਹੋਰ?
ਇਹ ਜੀ ਐਤਕੀਂ ਵਾਰ ਕਰਵਾਇਆ ਆਪਾਂ ਮਾਰਚ ਮਹੀਨੇ 'ਚ, ਆਪਣਾ ਮੰਨ ਲਓ 55-60,000 ਰੁਪਈਆ, 60,000 ਮੰਨ ਕੇ ਚੱਲੋ।
ਠੀਕ ਹੈ, ਠੀਕ ਹੈ। ਕੱਲਾ ਉਤਲਾ ਉਹ ਨਾ ਲਾਉਣ ਤੇ?
ਹਾਂਜੀ, ਆਹ ਸਿਸਟਮ ਲਾ ਕੇ ਨਾ, ਇਹ ਮਹਿੰਗਾ ਹੁੰਦਾ ਜੀ ਸਿਸਟਮ ਥੋੜ੍ਹਾ ਜਿਹਾ, ਪਰ ਇਹ ਚੀਜ਼ ਬਹੁਤ ਵਧੀਆ ਜੀ।
ਇੰਜਨ ਵਗੈਰਾ ਤਾਂ ਪਹਿਲੇ ਲੱਗੇ ਹੋਏ ਸੀ
ਉਹ ਸਾਰਾ ਪਹਿਲਾਂ ਸੀਗਾ ਜੀ, ਹਾਂ।
ਰਾਜੂ। ਤੇ ਚਲੋ, ਪਹਿਲਾਂ ਤਾਂ ਪਰਮਾਤਮਾ ਅਰਦਾਸ ਬੇਨਤੀ ਕਰਦੇ ਆ, ਜਿਹੜੇ ਦਾਨੀ ਸੱਜਣਾਂ ਨੇ, ਜਸਵੀਰ ਹੁਣੇ, ਲਖਵੀਰ ਹੁਣੇ, ਜਿਨ੍ਹਾਂ ਨੇ ਇੱਥੇ ਸਾਥ ਸਹਿਯੋਗ ਪਾਇਆ ਪਿੰਡ ਵਾਸਤੇ, ਇੰਨੀ ਸੋਚ ਰੱਖੀ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ। ਤੇ ਤੁਹਾਡਾ ਵੀ ਬਾਈ ਜੀ ਬਹੁਤ ਬਹੁਤ ਤੁਹਾਡੀ ਜਿਵੇਂ ਕਹਿ ਦਈਏ ਕਿ ਹਿੰਮਤ ਆ, ਮਿਹਨਤ ਦੇ ਸਿਰ ਤੇ ਚੱਲ ਰਿਹਾ ਕਿ ਜਿੱਥੇ ਵੀ ਲੋੜ ਪੈਂਦੀ ਸਾਨੂੰ ਟਰੈਕਟਰ ਲੈ ਕੇ ਜਾਂਦੇ ਆ, ਤੁਸੀਂ ਸੇਵਾ ਨਿਭਾ ਰਹੇ ਆ। ਤੁਸੀਂ ਉਹਦੇ ਕੋਰ ਸਿੰਘ ਵਾਲੇ ਵੀ ਗਏ ਸੀਗੇ।
ਕੇਸਰ ਸਿੰਘ ਵਾਲੇ ਗਏ ਸੀ।
ਹਾਂ, ਕੇਸਰ ਸਿੰਘ ਵਾਲੇ ਵੀ ਗਏ ਸੀ ਉਹਦੇ। ਤੇ ਸੋ ਬਹੁਤ ਧੰਨਵਾਦ। ਤੋ ਅੱਜ ਦੇ ਸਮੇਂ 'ਚ ਮੇਰੇ ਖਿਆਲ ਨਾਲ ਕੁਛ ਮਹਿੰਗੀ ਬਣ ਜੂ, ਹਨਾ?
ਅੱਜ ਦੇ ਸਮੇਂ 'ਚ ਜੀ ਉਹਨਾਂ ਤੋਂ ਆਪਾਂ ਪਤਾ ਕਰਿਆ ਸੀਗਾ ਜੀ, ਆਪਾਂ ਨੂੰ 5 ਤੋਂ ਉੱਪਰ ਬਣੂਗੀ ਜੀ।
ਠੀਕ ਆ।
ਹਾਂ, ਘੱਟੋ ਘੱਟ ਜੀ ਆਪਣਾ 5.5 ਲੱਖ ਰੁਪਈਆ ਲੱਗ ਜੂ ਜੇ ਇਸ ਤਰ੍ਹਾਂ ਮਤਲਬ ਸੇਮ ਡਿਟੋ, ਇਹਦੇ ਨਾਲੋਂ ਕੁਝ ਵਧੀਆ ਹੋਊਗਾ, ਮਾੜਾ ਨਹੀਂ ਹੋਣਾ ਜੀ।
ਠੀਕ ਆ ਜੀ।
ਹਾਂਜੀ, ਉਹਨਾਂ ਨਾਲ ਗੱਲਬਾਤ ਆਪਣੀ ਹੋਈ ਸੀ।
ਦੂਹਰੇ
ਹਾਂ, ਦੂਹਰੇ ਦੂਰ ਡਬਲ ਹਿੱਸਾ ਹੋਊਗਾ ਜੀ, ਦੂਹਰੇ ਟਾਇਰ ਹੋਣਗੇ ਦੋਨੇ ਪਾਸੇ, ਇੰਜਨ ਸੇਮ ਵਧੀਆ ਲਾਉਂਦਾ ਜੀ।
ਠੀਕ ਆ।
ਕੰਮ ਉਹਨਾਂ ਦਾ ਬਹੁਤ ਵਧੀਆ ਜੀ, ਮੋਗੇ ਤੋਂ ਬਣਾਈ ਆ।
ਤੇ ਆਹ ਫਰਮ ਨੇ ਬਣਾਈ ਆ?
ਹਾਂਜੀ, ਹਾਂਜੀ।
ਬਲਬੀਰ ਐਗਰੀਕਲਚਰ ਕਾਰਪੋਰੇਸ਼ਨ, ਕੋਟਕਪੂਰਾ ਰੋਡ, ਮੋਗਾ।
ਹਾਂਜੀ, ਹਾਂ।
ਆਹ ਉਹਨਾਂ ਦਾ ਨੰਬਰ ਆ ਵੀਰ ਜੀ, ਤੇ ਜਿਸ ਕਿਸੇ ਨੇ ਬਣਾਉਣੀ ਹੋਵੇ, ਜੇ ਪਿੰਡਾਂ ਵਿੱਚ ਬਣ ਜਾਣ ਰਲ ਮਿਲ ਕੇ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਇਹਨਾਂ ਦਿਨਾਂ 'ਚ ਜਦੋਂ ਅੱਗਾਂ ਲੱਗੀਆਂ ਉਦੋਂ ਤਾਂ ਹਰ ਇੱਕ ਪਿੰਡ ਬਹੁਤ ਉਤਸ਼ਾਹਿਤ ਸੀਗਾ ਕਿ ਬਈ ਆਪਾਂ ਵੀ ਬਣਾਵਾਂਗੇ, ਪਰ ਜਿਵੇਂ ਜਿਵੇਂ ਸਮਾਂ ਲੰਘ ਰਿਹਾ ਹੈ, ਲੋਕ ਫਿਰ ਢਿੱਲੇ ਪੈ ਰਹੇ ਹਨ ਕਿ ਚਲੋ ਕੋਈ ਨਹੀਂ, ਅਗਲੇ ਸਾਲ ਨੂੰ ਸਹੀ, ਫਿਰ ਵੇਖਾਂਗੇ। ਬੇਨਤੀ ਹੈ ਵੀਰੋ, ਕਿਸਾਨ ਭਰਾਵੋ, ਰਲ ਮਿਲ ਕੇ ਪਿੰਡਾਂ ਵਿੱਚ ਆਪਾਂ ਉੱਦਮ ਉਪਰਾਲਾ ਕਰ ਲਈਏ, ਇਸ ਪਾਸੇ ਧਿਆਨ ਦੇ ਲਈਏ। ਆਉਣ ਵਾਲੇ ਸਮੇਂ ਵਿੱਚ ਜਿਹੜੇ ਹਾਲਾਤ ਬਣ ਰਹੇ ਆ, ਜਿਵੇਂ ਗਰਮੈਸ਼ ਦਿਨੋਂ ਦਿਨ ਵੱਧ ਰਹੀ ਹੈ, ਸ਼ਾਇਦ ਇਹਨਾਂ ਦੀ ਆਪਾਂ ਨੂੰ ਲੱਗਦਾ ਕਿ ਆਪਾਂ ਨੂੰ ਜ਼ਰੂਰ ਤਿਆਰੀ ਕਰਕੇ ਰੱਖਣੀ ਚਾਹੀਦੀ ਹੈ। ਹੁਣ ਤਾਂ ਉਮੀਦ ਕਰਦੇ ਹਾਂ ਕਿ ਪਰਮਾਤਮਾ ਕਦੇ ਇਹੋ ਜਿਹਾ ਕੁਛ ਕਿਸੇ ਤੇ ਨਾ ਆਵੇ, ਕਿਉਂਕਿ ਜ਼ਿਮੀਂਦਾਰ ਭਰਾ ਦਾ ਜਦੋਂ ਨੁਕਸਾਨ ਹੋ ਜਾਂਦਾ, ਆਪਾਂ ਨੂੰ ਪਤਾ ਕਿ ਉਹ ਤਾਂ ਦਿਲ ਹੀ ਜਾਣਦਾ ਕਿ ਕੀ ਨੁਕਸਾਨ ਹੁੰਦਾ ਹੈ ਤੇ ਕਿਵੇਂ ਉਹ ਪੂਰਾ ਕਰਦਾ, ਕਿਵੇਂ ਉਹ ਅੰਦਰੋਂ ਉਹਦਾ ਮਨ ਰੋਂਦਾ। ਪਰ ਹਾਲਾਤਾਂ ਨੂੰ ਦੇਖ ਕੇ ਆਪਾਂ ਨੂੰ ਜੇ ਕੋਈ ਕਮੀ ਆ ਰਹੀ ਹੈ, ਉਹਨੂੰ ਦੇਖ ਕੇ ਕਮੀ ਨੂੰ ਕਮੀ ਕਹਿ ਕੇ ਆਪਾਂ ਛੱਡ ਨਹੀਂ ਸਕਦੇ। ਉਹਦਾ ਹੱਲ ਵਾਸਤੇ ਤੁਰਨਾ ਆਪਣੇ ਵਾਸਤੇ ਬਹੁਤ ਜ਼ਰੂਰੀ ਹੈ। ਸੋ ਉਹ ਬਹੁਤ ਵਧੀਆ ਸਿਸਟਮ ਆਪਣੇ ਗੁਆਂਢੀ ਪਿੰਡ ਕੋਰ ਸਿੰਘ ਵਾਲੇ ਵਿਖੇ ਬਣਿਆ ਹੋਇਆ ਹੈ। ਆ ਪੱਖੇ ਲੱਗਿਆ ਹੋਇਆ ਹੈ, ਇੱਕ ਤਾਂ ਇੱਧਰ ਪਾਸੇ ਉਹਨੂੰ ਚੱਕਣ ਵਾਸਤੇ, ਪਾਣੀ ਭਰਨ ਵਾਸਤੇ, ਉਹ ਉੱਤੇ ਗੰਨ ਲੱਗੀ ਹੋਈ ਆ, ਜਿਹੜੀ ਕਿ ਬਾਈ ਜੀ ਚਾਰ ਚੁਫੇਰੇ ਘੁੰਮ ਜਾਂਦੀ ਆ।
ਹਿਲਾ ਕੇ ਦਿਖਾ। ਦੇਖੀ ਨਹੀਂ ਹਿਲਾ ਕੇ।
ਬਾਈ ਮਾੜਾ ਦਿਖਾ ਦਿਓ ਉੱਤੇ ਘੁੰਮਦੀ ਕਿਵੇਂ ਆ ਇਹ ਚਾਰ ਚੁਫੇਰੇ। ਹਾਂ, ਗੇੜਾ ਹੀ ਪਾ ਦੇ ਬਾਈ ਜੀ ਮਾੜਾ ਜਿਹਾ।
ਲਾਈ ਦੀ ਗਈ।
ਹਾਂ ਬਾਈ ਜੀ, ਇੱਕ ਵਾਰੀ ਗੇੜਾ ਪਾ ਕੇ ਆਪਾਂ ਦੇਖ ਹੀ ਲੈਂਦੇ ਕਿੰਨੀ ਕੁ ਦੂਰ ਤੱਕ ਮਾਰ ਕਰਦੀ ਇਹ।
ਲੈ ਮੈਂ ਚੜ ਜਾਂਦਾ ਤਾਂ ਇੱਥੋਂ ਫੜ ਕੇ ਬਣਾ।
ਆਪਾਂ ਤਾਂ ਬੇਨਤੀ ਇਹ ਕਰਦੇ ਜੀ ਆਪਣੇ ਨੇੜਲੇ ਗੁਆਂਢੀ ਪਿੰਡਾਂ ਨੂੰ।
ਲਓ ਜੀ, ਹੁਣ ਆਪਾਂ ਕੋਸ਼ਿਸ਼ ਕਰਦੇ ਹਾਂ, ਬਾਈ ਜੀ ਨੂੰ ਬੇਨਤੀ ਕਰੀਏ ਕਿ 2 ਮਿੰਟ ਚਲਾ ਕੇ ਸਾਨੂੰ ਦਿਖਾ ਦਿਓ ਇਹ। ਤੇ ਬਾਈ ਜੀ ਨੇ ਪਾਣੀ ਪੂਣੀ ਭਰ ਕੇ ਟਾਈਟ ਕਰਕੇ ਖੜਾਈ ਵੀ ਆ ਕਿ ਜਦੋਂ ਵੀ ਕਿਸੇ ਨੂੰ ਲੋੜ ਪੈ ਜੇ ਤੇ ਕਿਤੇ ਕੰਮ ਆ ਸਕੇ। ਦੇਖੋ, ਉਹ ਜਾ ਰਿਹਾ ਜੀ ਪਾਣੀ ਕਾਫੀ ਦੂਰ ਤੱਕ, ਯਾਨੀ ਕਿ ਮੀਂਹ ਵਾਂਗੂ ਵਰ ਰਿਹਾ ਪੂਰਾ ਪਾਣੀ ਇਹ, ਯਾਨੀ ਘੱਟ ਤੋਂ ਘੱਟ 50 ਫੁੱਟ ਤੋਂ ਜ਼ਿਆਦਾ ਤੱਕ ਪਾਣੀ ਜਾ ਵੜਿਆ ਜੀ, 50 ਫੁੱਟ ਤੋਂ ਜ਼ਿਆਦਾ ਜਾਂਦਾ ਪਾਣੀ। ਯਾਨੀ ਕਿ ਜਿਹੜੇ ਪਾਸੇ ਨੂੰ ਮਰਜ਼ੀ ਆਪਾਂ ਨੋਜ਼ਲ ਦਾ ਮੂੰਹ ਘੁਮਾ ਸਕਦੇ ਹਾਂ। ਸੋ ਚਲੋ ਧੰਨਵਾਦ ਜੀ, ਬਹੁਤ ਵਧੀਆ ਸਿਸਟਮ ਆ ਜੀ। ਆ ਵੀਰਾਂ ਨੇ ਜੋ ਸਿਸਟਮ ਮੋਗੇ ਤੋਂ ਬਣਾਇਆ, ਸੋ NRI ਵੀਰਾਂ ਨੇ ਬਹੁਤ ਵੱਡਾ ਸਹਿਯੋਗ ਪਾਇਆ। ਹਰ ਇੱਕ ਪਿੰਡ 'ਚ NRI ਵੀਰ ਬੈਠੇ ਹਨ, ਪਿੰਡਾਂ ਦੇ ਕੰਮ ਹੀ NRI ਵੀਰਾਂ ਦੇ ਸਿਰ 'ਤੇ ਆਪਾਂ ਨੂੰ ਪਤਾ ਚੱਲਦੇ ਹਨ। ਸੋ ਪਰਮਾਤਮਾ NRI ਵੀਰਾਂ ਦੇ ਕੰਮ ਕਾਜਾਂ ਵਿੱਚ ਤਰੱਕੀ ਬਖਸ਼ੇ, ਘਰ ਪਰਿਵਾਰ ਵਿੱਚ ਤੰਦਰੁਸਤੀਆਂ ਬਖਸ਼ੇ।
ਇੱਕ ਨਾ ਥੋੜੀ ਬੇਨਤੀ ਹੋਰ ਕਰਨੀ ਸੀਗੀ ਜੀ ਮੈਂ ਬੇਨਤੀ ਇਹ ਕਰਨੀ ਵੀ ਜਿਹੜੇ ਆਪਣੇ ਗੁਆਂਢੀ ਪਿੰਡ ਭੋਡੀਪੁਰਾ ਹੋ ਗਿਆ, ਤੁਸੀਂ ਰਾਮੂ ਵਾਲੇ ਤੋਂ ਹੋ ਗਏ ਜੀ, ਆਪਣਾ ਪਿੰਡ ਆਕਲੀਆ ਹੋ ਗਿਆ ਜੀ, ਹਾਕਮ ਸਿੰਘ ਵਾਲਾ ਹੋ ਗਿਆ, ਇਹ 4-5 ਪਿੰਡ ਜੇ ਆਪਾਂ ਇਹਦੇ ਨਾਲ ਦੀਆਂ ਨਹੀਂ ਵੱਡੀਆਂ ਬਣਾਉਣੀਆਂ ਤਾਂ ਆਪਾਂ ਇਹਦੇ ਨਾਲ ਦੀਆਂ ਹੀ ਬਣਾ ਲਈਏ ਸਾਰੇ ਪਿੰਡ, ਆਪਾਂ ਨੂੰ ਸਾਰਿਆਂ ਨੂੰ ਸੌਖਾ ਜੀ।
ਹਾਂਜੀ ਹਾਂਜੀ ਬਾਈ ਜੀ। ਹਾਂਜੀ। ਹਾਂਜੀ, ਹਾਂ ਹਾਂ, ਠੀਕ, ਹਾਂਜੀ ਹਾਂਜੀ, ਹਾਂ, ਠੀਕ ਹੈ, ਠੀਕ ਆ।
ਹਾਂ, ਮੈਂ ਤਾਂ ਇਹ ਸਾਰੇ ਪਿੰਡਾਂ ਨੂੰ ਆਪਣੇ ਨੂੰ ਬੇਨਤੀ ਕਰਦਾ।
ਸੋ ਬਾਈ ਜੀ ਨੇ ਬਹੁਤ ਵਧੀਆ ਰਾਏ ਦਿੱਤੀ ਆ ਕਿ ਹਰ ਇੱਕ ਪਿੰਡ ਵਿੱਚ ਜ਼ਰੂਰ ਜੇ ਕੋਈ ਤੁਸੀਂ ਵੱਡੀ ਬਣਾ ਸਕਦੇ ਆ, ਜੋ 4x4 ਵਾਲੇ ਵੱਡੀਆਂ ਜਿਵੇਂ ਟੈਂਕਰ ਟਾਈਪ, ਤਾਂ ਬਹੁਤ ਚੰਗੀ ਗੱਲ ਆ। ਪਰ ਜੇਕਰ ਤੁਸੀਂ ਵੱਡੀਆਂ ਟੈਂਕੀਆਂ ਨਹੀਂ ਬਣਾ ਸਕਦੇ ਘੱਟ ਤੋਂ ਘੱਟ ਪਿੰਡਾਂ ਵਿੱਚ ਆਹ ਛੋਟੀਆਂ ਟੈਂਕੀਆਂ ਹੈਗੀਆਂ ਹੀ ਹਨ, ਇਹਨੂੰ ਵੀ ਮੋਡੀਫਾਈ ਕਰਵਾ ਲਓ, ਥੋੜ੍ਹੇ ਖਰਚੇ ਤੇ ਸਰ ਜਾਵੇਗਾ। ਪਰ ਜੇ ਪੰਜਾਂ ਸੱਤਾਂ ਪਿੰਡਾਂ ਵਿੱਚ ਬਣ ਗਈਆਂ, ਜੇ
ਇਹਨਾਂ ਨੇ ਆਪਣੇ ਨਾ ਡੈਡੀ ਦੀ ਯਾਦ
ਪੰਜ ਸੱਤ ਪਿੰਡ ਜੇ ਟੈਂਕੀਆਂ ਕਿਤੇ ਲੋੜ ਪੈ ਜੇ, ਜੇ ਇਕੱਠੀਆਂ ਹੋ ਜਾਣ ਤੇ ਕਾਫੀ ਕੰਟਰੋਲ ਕਰ ਸਕਦੇ ਹਾਂ ਵੀਰੋ। ਸੋ ਰਲ ਮਿਲ ਕੇ ਕੋਸ਼ਿਸ਼ ਕਰੀਏ ਵੀਰੋ। ਨਗਰ ਦੇ ਪੰਚਾਇਤਾਂ ਨੂੰ, ਮੋਹਤਬਰ ਵੀਰਾਂ ਨੂੰ, NRI ਵੀਰਾਂ ਨੂੰ ਬੇਨਤੀ ਹੈ ਕਿ ਜ਼ਰੂਰ ਰਲ ਮਿਲ ਕੇ ਪਿੰਡਾਂ ਵਿੱਚ ਉਦਮ ਉਪਰਾਲੇ ਕਰੋ, ਹਿੰਮਤ ਕਰੋ। ਧੰਨਵਾਦ ਵੀਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।